ਪਲੇਸ ਹੈਗਾ ਨਾ ਜਿੱਥੇ ਸਭ ਤੋਂ ਵੱਡਾ ਪਾੜ ਪਿਆ ਹੈ, ਉੱਥੇ
ਆ ਹੁਣ ਵੇਂਦਾ ਪਿਆ ਆ ਨੇੜੇ ਪਿੰਡ, ਨਜ਼ਦੀਕ ਪਿੰਡ, ਟਰਾਲੀ ਭਰ ਭਰ ਤੇ ਲਿਆਂਦੇ ਨੇ, ਦੋ ਦੋ ਟਰੈਕਟਰ ਸਾਡੇ ਮਤ ਪਹੁੰਚਦਾ ਨਹੀਂ।
ਨੇੜੇ ਵਾਲੇ ਚ ਲਿਆਂਦੇ। ਦੂਸਰੇ, ਇੱਕ ਮਿੰਟ, ਇੱਕ ਮਿੰਟ ਕਰ ਦਾਂਗੇ।
ਹਾਂ, ਪਹੁੰਚਦਾ ਨਹੀਂ ਨਾ। ਉਹ ਕਾਫੀ ਇਹ ਸਿੱਧਾ ਜੰਗਲ ਪਿੰਡ ਤੋਂ ਉਹ ਥੱਲੇ ਰਸਤਾ ਜਾਂਦਾ ਹੈ।
ਇਹ ਦੋ ਜਿਹੜੇ ਨੇ ਉਹ ਟਰੈਕਟਰਾਂ ਨੂੰ ਜੋੜ ਕੇ ਤੇ ਫੇਰ ਅੱਗੇ ਰਾਸ਼ਨ, ਰਾਸ਼ਨ ਹੈਗਾ ਅੰਦਰ, ਰਾਸ਼ਨ ਹੈ, ਰਾਸ਼ਨ ਪਹੁੰਚਾਉਣ ਦੀ ਜੱਦੋ ਜਹਿਦ ਕਰਦੇ ਪਏ ਨੇ। ਤੇ ਆ ਤੁਸੀਂ ਟਰੈਕਟਰ ਰਾਸ਼ਨ ਦਾ ਪਹੁੰਚਿਆ ਹੈਗਾ ਹੈ ਤੇ ਦੋ ਟਰੈਕਟਰ ਲਗਾ ਕੇ ਤੇ ਇੱਕ ਟਰਾਲੀ ਅੱਗੇ ਲਿਜਾ ਰਹੇ ਨੇ। ਤੇ ਸਭ ਤੋਂ ਜ਼ਿਆਦਾ ਮੁਸੀਬਤ ਇਹਨਾਂ ਨੂੰ ਰਾਮ ਸਿੰਘ ਭੈਣੀ ਤੋਂ ਅੱਗੇ ਆਏਗੀ, ਜਿੱਥੇ ਮੈਂ ਕਿਹਾ ਸੀਗਾ ਵੀ ਪਾਣੀ ਘਟਿਆ ਪਰ ਮੁਸੀਬਤਾਂ ਨਹੀਂ ਘਟੀਆਂ। ਤੇ ਆਹ ਦੇਖ ਲਓ, ਇੱਕ ਮਿੰਟ,
ਉਹ ਜੰਗਲ ਲੜ ਗਿਆ।
ਚੱਪਲ ਗਈ।
ਪਹਿਲੇ ਚੱਪਲ ਗਈ ਖੰਡਾ ਨੇ ਆਊਗਾ ਤੇ ਚੱਪਲ ਬੈਲਡੋ ਮੈंने
ਕਿਹੜੇ ਪਿੰਡ ਚੱਲੇ ਜੇ? ਉਹ ਵੀ ਬਣਾ ਕੇ ਆਇਆ। ਓਹੋ,
ਕੀ ਹੋ ਗਿਆ? ਉਹ ਚੱਪਲ ਗਈ, ਉਹ ਚੱਪਲ ਗਈ।
ਚੱਪਲਾਂ ਤਾਂ ਖੋਲ ਲਓ ਤੁਸੀਂ ਹੱਥਾਂ 'ਚ ਪਹਿਲਾਂ।
ਚੱਲ ਅੱਗੇ ਹੁਣ। ਯਾਰ ਚੱਪਲਾਂ ਲਾ ਲਾਉਣਾ ਜਿੰਨਾ ਰਹਿ ਗਈਆਂ।
ਉਹਨੂੰ ਡਰ ਲੱਗਦਾ ਵਿਚਾਰੀ ਨੂੰ।
ਚਲੋ ਚਲੋ ਚਲੋ, ਬਸ।
ਇਹਦਾ ਹੱਥ ਪਕੜ ਲੈ ਯਾਰ, ਛੱਡ ਦੇ।
ਇਹ Fazilka ਵਾਲੇ ਨਹੀਂ ਲੰਘ ਸਕਦੇ, ਦਰਿਆਈ ਲੰਘ ਸਕਦੇ ਨੇ ਇਧਰ।
ਇਹਨੂੰ ਵਿਚਾਰੇ ਨੂੰ ਕੀ ਪਤਾ ਥੱਲੇ ਪੱਥਰ ਹੈਗਾ, ਨੰਗੇ ਪੈਰ ਨੇ। ਆਪਾਂ ਤਾਂ ਹੁਣ ਹੰਡੇ ਵਰਤੇ ਹੋ ਗਏ
ਕਿਉਂ ਬੜਾ ਹੈਗਾ ਪੱਥਰ?
ਹੈਂ।
ਕਿਉਂ ਬੜਾ ਪੱਥਰ ਹੈਗਾ?
ਉਹ ਚੁੱਭਣ ਵਾਲਾ ਪੱਥਰ ਹੈਗਾ।
ਹਾਂ ਹਾਂ, ਤੇ ਗਾੜੀ ਦੀ।